ਲਗਾਤਾਰ ਹੋ ਰਹੀ ਬਰਸਾਤ ਕਾਰਨ ਰਾਵੀ ਦਰਿਆ ਵਿੱਚ ਅਚਾਨਕ ਪਾਣੀ ਦਾ ਪੱਧਰ ਵੱਧ ਗਿਆ ਜਿਸ ਕਾਰਨ ਰਾਵੀ ਦਰਿਆ ਤੋਂ ਪਾਰ ਵੱਲ ਦੇ ਸੱਤ ਪਿੰਡਾਂ ਦਾ ਸੰਪਰਕ ਦੇਸ਼ ਨਾਲੋਂ ਪੂਰੀ ਤਰ੍ਹਾਂ ਟੁੱਟ ਗਿਆ ਰਾਵੀ ਦਰਿਆ ਤੋਂ ਆਰ ਪਾਰ ਜਾਣ ਲਈ ਵਰਤੀ ਜਾਣ ਵਾਲੀ ਕਿਸ਼ਤੀ ਵੀ ਬਿਲਕੁਲ ਬੰਦ ਕਰ ਦਿੱਤੀ ਗਈ ਕਿਉਂਕਿ ਪਾਣੀ ਦਾ ਪੱਧਰ ਇੰਨਾ ਵੱਧ ਗਿਆ ਕਿ ਕਿਸ਼ਤੀ ਦਾ ਚੱਲਣਾ ਅਸੰਭਵ ਹੈ ਉਹ ਦਿੱਕਤ ਆ ਇੰਨੀ ਕਿ ਦਿੱਕਤ ਆ ਮਾੜੀ ਕੀ ਆਈ ਸਵੇਰ ਦੇ 6 ਵਜੇ ਦੇ ਇੱਥੇ ਅੱਗੇ ਰੁਕ ਗਏ ਹੀ ਜਿਹੜਾ ਕਿ ਸਵੇਰੇ 7 ਵਜੇ ਪਹਿਲਾਂ ਇੱਥੋਂ ਜਾਨੀ ਕਿ ਕਿਸ਼ਤੀ 7 ਵਜੇ ਤੋਂ ਤੋਰ ਦਿੱਤੀ ਜਾਂਦੀ ਹੈ ਉਸ ਤੋਂ ਬਾਅਦ ਪਾਈ ਸਵੇਰੇ 6 ਵਜੇ ਆ ਕੇ ਇੱਥੇ ਬੈਠ ਕੇ ਹੁਣ ਤੱਕ ਕਿਸ਼ਤੀ ਇੱਥੇ ਪਾਣੀ ਦੇ ਵਹਾਅ ਕਾਰਨ ਕਿਸ਼ਤੀ ਨਹੀਂ ਪਈ ਤੇ ਜਿਹੜਾ ਬਾਅਦ ਫਿਰ ਪਾਰੀਏ ਜੀ ਹਾਂਜੀ ਤੇ ਜੀ ਉਹਨਾਂ ਨੂੰ ਕੋਈ ਲੋਡ ਪੈ ਜੇ ਉਧਰ ਤੇ ਫਿਰ ਤੁਹਾਡਾ ਕਿੱਦਾਂ ਸਰ ਕੋਈ ਪ੍ਰਬੰਧ ਨਹੀਂ ਹੈ ਕੋਈ ਵੀ ਸਰ ਮੇਰਾ 2017 ਚ ਵਿਆਹ ਹੋਇਆ ਸੀ ਉਦੋਂ ਵੀ ਮੈਂ ਆਪਣੇ ਵਿਆਹ ਦੇ ਵਿੱਚ ਵੀ ਮੇਰੀ ਜਦੋਂ ਮੇਰੀ ਬਰਾਤ ਹੀ ਉਸ ਦਿਨ ਪੁਲ ਬਣਿਆ ਸੀ ਸਿਆਲ ਦੇ ਦਿਨ ਹੀ ਤੇ ਉਹ ਪੁਲ ਬਣਿਆ ਹੋਇਆ ਸੀ ਤੇ ਪੁਲ ਪਾਣੀ ਕਾਰਨ ਕਰਕੇ ਪਿੱਛੇ ਉਧਰੋਂ ਵੀ ਰੈਂਪ ਰੋੜ ਗਿਆ ਇਧਰੋਂ ਵੀ ਰੋੜ ਗਿਆ ਵਿਚਕਾਰ ਪੁਲ ਚਲ ਗਿਆ ਤੇ ਮੈਂ ਜਿੰਨੀ ਵੀ ਸ਼ੋਪਿੰਗ ਜਿਹੜੇ ਵੀ ਮੇਰੇ ਲੋਹਾਈ ਸਰ ਵਾਪਸ ਚਲ ਗਏ ਜਿਹੜੇ ਮੈਂ ਰੋਟੀ ਕਰਨ ਵਾਸਤੇ ਕੀਤੇ ᱫੋ ਮੈਂ ਲੋਹਾਈ ਵਾਪਸ ਭੇਜਤੇ ਸੀ ਉਸ ਤੋਂ ਬਾਅਦ ਮਨਾ ਮਹਾਰਾਲੇ ਤੱਕ ਘੋੜੀ ਜੜਾਵਾ ਹੈ ਦਾ ਬਿਨਾ ਕੋੜੀ ਚਲਾਵੇ ਤਾਂ ਮੇਰਾ ਵਿਆਹ ਹੋਏਦਾ ਐ ਇੰਨਾ ਕ ਤੰਗਾ ਮੈਨੂੰ ਤੋਂ ਜਉਂਦਾ ਮੇਰਾ ਵਿਆਹ ਹੋਏਦਾ ਜੀ ਮੈਨੂੰ ਉਸ ਤੋਂ ਬਾਅਦ ਮੈਨੂੰ ਤੰਗੀ ਤੰਗੀ ਲੱਗੀ ਐ ਇੱਥੇ ਜੀ ਤੇ ਪ੍ਰਸ਼ਾਸਨ ਨੂੰ ਕੋਈ ਇੰਨਾ ਪਰਵਾਹ ਨਹੀਂ ਐ ਕਿ ਸਾਡੇ ਤੇ ਕੋਈ ਪੁਕਤਾ ਪ੍ਰਬੰਧ ਕੀਤਾ ਜਾਏ ਸਾਡੇ ਪੱਕੇ ਪੋਲ ਦਾ ਮੁੱਦਾ ਚ ਕੋਈ ਐਦਾ ਉਹ ਕਹਿੰਦੇ ਵੀ ਇਹ ਬਰਸਾਨ ਤੋਂ ਬਾਅਦ ਤੁਹਾਡਾ ਪੁਲ ਬਣਿਆ ਜਾਏਗਾ ਪਰ ਹਾਲੇ ਤੱਕ ਇੱਥੇ ਕੋਈ ਪਤਾ ਨਹੀਂ ਹੈ ਨਾ ਜਿੰਮੇਦਾਰਾਂ ਦੇ ਖਾਤੇ 'ਚ ਪੈਸੇ ਪਏ ਆ ਨਾ ਕੋਈ ਟੈਂਡਰ ਹੋਇਆ ਨਾ ਕੁਝ ਹੋਇਆ ਸਾਡੀ ਉਥੋਂ ਸੜਕ ਹੈ ਜੀ ਮੇਰੇ ਖਿਆਲ ਅੱਧਾ ਕਿਲੋਮੀਟਰ ਸੜਕ ਹੈ ਜਿਹੜੀ ਦਰਿਆ ਦੇ ਵਿੱਚ ਜਾ ਚੁੱਕੀ ਆ ਅੱਧੀ ਟੱਟ ਚੁੱਕੀ ਆ ਉਹ ਸਾਨੂੰ ਪੱਕਾ ਪਤਾ ਨਹੀਂ ਵੀ ਅਸੀਂ ਉੱਥੇ ਪਾਰ ਨਹੀਂ ਟੱਪੇ ਹਾਲੇ ਵੇਖਿਆ ਨਹੀਂ ਜਾ ਕੇ ਵੀ ਉਹ ਸੜਕ ਬਚੀ ਦੀ ਹੈ ਕਿ ਨਹੀਂ ਬਚੀ ਦੀ ਸਾਡੀ ਇੰਨੀ ਕੁ ਮਾੜੀ ਹਾਲਾਤ ਆ ਜੇ ਹੋਰ ਸੜਕ ਬੰਦ ਬ دریا ਦੇ ਵਿੱਚ ਚੱਲ ਜਾਂਦੀ ਹੈ ਤੁਹਾਡਾ ਲੰਘਾ ਵੀ ਉੱਥੋਂ ਬੰਦ ਹੋ ਸਕਦਾ ਜੀ ਕੀ ਮੰਗ ਕੀ ਹੈ ਸਰਕਾਰ ਤੋਂ ਮੰਗ ਕੋ ਇਹੋ ਹੀ ਹੈ ਕਿ ਹੱਡਾ ਜਦੋਂ ਪੂਤਾ ਪ੍ਰਬੰਧ ਕੀਤਾ ਜਿਹੜਾ ਸਾਡਾ ਪੱਕਾ ਪੁਲ ਮਨਜ਼ੂਰ ਹੋਏਦਾ ਉਹਨੂੰ ਬਣਾਇਆ ਜਾਏ ਜਲਦ ਤੋਂ ਜਲਦ ਕੰਮੋਂ ਦਾ ਲਾਇਆ ਜਾਏ ਆਪਾਂ ਰਾਏ ਕੁਮਾਰ ਪਿੰਡ ਭਰਿਆਲ ਦੇ ਰਹਿਣ ਵਾਲੇ ਆ ਤੇ ਲੋਕ ਭਲੇ ਇਨਸਾਨ ਸਾਹਿਬ ਨਾਲ ਸੱਠ ਦੇ ਮੈਂਬਰ ਆ ਤੇ ਆਪਣੇ ਨਾਲ ਇਹੋ ਹੀ ਹਰ ਸਾਲ ਇਤਰਾ ਹੀ ਟਾਪੂ ਬਣਿਆ ਜਾਂਦਾ ਜੀ ਜਦੋਂ ਦਾ ਦੇਹਜਾਦ ਹੋ ਜਾਇਆ ਆ ਆਪਾਂ ਤੇ ਸਾਡੇ ਵਾਸਤੇ ਦੇਹਜਾਦ ਥੋੜਾ ਵੀ ਹੋਇਆ ਆ ਅਸੀਂ ਗੁਲਾਮ ਚੀ ਆ ਜੀ ਛੇ ਦਾ ਪਾਣੀ ਆਇਆ ਤੇ ਇੱਧਰ ਜਿਹੜੇ ਉੱਧਰ ਵਿਚਾਰੇ ਉੱਧਰ ਹੋ ਗਏ ਕਿ ਗੀਆਂ ਦੁੱਧ ਪਾਟ ਪਾਣਾ ਸੀ ਉਹਦਾ ਦੁੱਧ ਉੱਥੇ ਪਾ ਰੂ ਖਰਾਬ ਹੋ ਗਿਆ ਜਿਹੜਾ ਇੱਧਰ ਕੋਈ ਕੰਮ ਟੀਚਰ ਵੀ ਆਏ ਸੀ ਟੀਚਰ ਵੀ ਵਾਪਸ ਹੋ ਗਏ ਨਾ ਉਹਨਾਂ ਨੂੰ ਇੰਨੇ ਪਾਣੀ ਦੇ ਕਿੰਨੇ ਜਾਂਦਾ ਕੋਈ ਡਿਸਕ ਲੰਦਾ ਪਾ ਲੈ ਯਾਰ ਤੁਸੀਂ ਵੀ ਦੇਖੇ ਗਰ ਨਹੀਂ ਉਹ ਨਹੀਂ ਪਾਉਂਦੇ ਘੰਟੇ ਤੱਕ ਦੇ ਆਪਾਂ ਵਾਪਸ ਹੋਏ ਨਾ ਤੂੰ ਕਿੱਧਰ ਪਾੜ ਜਾਣਾ ਹਾਂਜੀ ਹਾਂਜੀ ਪਾ ਦੀ ਅਪ ਡਾਊਨ ਡੇਲੀ ਹੋਈਦਾ ਜੀ ਸਾਰੀ ਘਰ ਖੜੀ ਖੇਤੀਬਾੜੀ ਸਾਰੀ ਪਾ ਰਿਆ ਕਿਦਾਂ ਪਤਾ ਲੱਗਾ ਪਾਣੀ ਵੱਧ ਗਿਆ ਨੇ ਅਸੀਂ ਰੋ ਜਾਣਾ ਈ ਦਸ ਵੀਰੇ 6:30 ਵਜੇ 7 ਵਜੇ ਜੋ ਆਇਆ ਪਾਣੀ ਉਹਦੇ ਵਧਿਆ ਸੀ ਤੇ ਹੁਣ ਇਹਨਾਂ ਹੁਣ ਤਾਂ ਥੋੜਾ ਫਰਕ ਪੈ ਗਿਆ ਪਹਿਲਾਂ ਬਹੁਤ ਤੇਜ਼ ਪਾਣੀ ਸੀ ਤੇ ਫਿਰ ਇਹਨਾਂ ਨੇ ਰਿਸਕ ਲੰਦੇ ਨਾ ਸਟਾਫ ਮਲਾਜ਼ਮ ਕੋਈ ਹਾਸਾ ਵੀ ਹੋ ਸਕਦਾ ਜੀ ਨਰਿੰਦਰ ਸਿੰਘ ਜੀ ਕੀ ਕੰਮ ਕਰਦੇ ਹੋ ਸਰ ਕਿਸਤੀ ਚਲਾਉਂਦਾ ਕਿਸਤੀ ਮਲਾਉ ਇੱਥੇ ਹੈ ਨਾ ਜੀ ਹਾਂ ਤੇ ਕੀ ਦਿੱਕਤ ਆਈ ਅੱਜ ਇਹ ਜਿਹੜੇ ਲੋਕ ਇੱਥੇ ਵੇਟ ਕਰ ਰਹੇ ਨੇ ਅੱਜ ਸਵੇਰ ਤੋਂ ਕੀ ਦਿੱਕਤ ਆਈ ਹੈ ਜੀ ਤੇ ਸਰ ਸਵੇਰ ਪਾਣੀ ਬੜਾ ਹੈ ਬੜੀ ਬਾਹੀ ਕੱਪੜਾ ਪੈਂਡੇ ਫਲ ਪੈਂਡੇ ਸਰ ਪਾਣੀ ਵਧ ਗਿਆ ਜੀ ਹਾਂ ਜੀ ਪਾਣੀ ਵਧ ਗਿਆ ਬਹੁਤ ਮਲੀ ਲਹਿਰ ਪੈ ਰਹੀ ਫਾਲੀ ਦੀ ਪੰਦੀ ਬਹੁਤ ਪੈ ਰਹੀ ਠੀਕ ਹੈ ਜੀ ਤੇ ਕਿਸ਼ਤੀ ਤਾਨ ਚੱਲੇ ਯਾਰ ਹੁਣ ਥੋੜਾ ਪਾਣੀ ਦਾ ਬਾਹਰ ਥੋੜਾ ਕੰਮ ਹੋ ਗਿਆ ਤੇ ਲੋਕੀ ਮੁਰਗੇ ਵਾਰ ਹੁਣ ਮੈਂ ਚੜਾ ਕਿਸਤੀ ਚ ਚਲਾ ਲੈਣੇ ਪਣ ਜੀ ਲੋਗ ਰਗੇ ਜੀ ਅਜਿਹੇ ਦੇ ਵਿੱਚ ਮਲਾ ਸਾਹਿਬ ਜੇ ਕਿਸੇ ਨੂੰ ਮੈਡੀਕਲ ਅਮਰਜੈਂਸੀ ਪੈ ਜਾਂਦੀ ਆ ਜਾਂ ਬੱਚੇ ਸਕੂਲ ਵਾਲੇ ਨੇ ਜਾਂ ਕੁਝ ਹੋਰ ਕਿਸੇ ਨੂੰ ਦਿੱਕਤ ਆ ਜਾਂਦੀ ਆ ਤੇ ਉਹਨਾਂ ਦਾ ਆਉਣਾ ਜਣਾ ਫਿਰ ਕਿੱਦਾਂ ਹੁੰਦਾ ਇੱਧਰ ਸਾਰਾ ਮੁਸ਼ਕਲ ਹੁੰਦੀ ਫਿਰ ਮੁਸ਼ਕਲ ਆ ਜੀ ਮਸਕ ਮਤਲਬ ਨਹੀਂ ਆਇਆ ਜਾਂਦਾ ਨਹੀਂ ਆਇਆ ਕੰਨਿਆ ਦੇ ਵੀ ਕੀ ਕਹਿਣਾ ਚਾਹੋ ਕਹਿੰਦੇ ਚਾਹਦੇ ਆ ਵੀ ਸਾਨੂੰ ਮੁਸ਼ਕਲਾਂ ਬਹੁਤ ਨੇ ਸਾਡਾ ਪੁਲ ਬਣਾਇਆ ਜਾਏ ਸਾਡੀ ਇਹੋ ਸਮੱਸਿਆ ਹੈ ਔਰ ਤੇ ਇਦਾਂ ਕੁਝ ਕਹਿੰਦੇ ਨਹੀਂ ਜਦੋਂ ਵੀ ਮੀਡੀਆ ਵਾਲੇ ਵੀ ਆਣ ਜਾਂ ਡੀਸੀਬੀ ਆਏ ਤਦ ਵੀ ਇਹ ਗੱਲ ਕਹਿੰਦੇ ਵੀ ਸਾਨੂੰ ਪੁਲ ਪੁਲ ਦਿੱਤਾ ਜਾਏ ਕਿੱਦਾਂ ਜਾਣਾ ਪਾੜ ਦੇਣਾ ਜੀ ਹਾਂਜੀ ਪਰial ਜਾਣਾ ਕੋਲ ਮਾਤਾ ਹੀ ਆਇਓ ਕਦੋਂ ਤੇ ਆਇਓ ਸਰੇਰ ਦੇ 7:00 ਵਜੇ ਤੇ ਆਇਆ ਜੀ